AB developer ਅੱਜ ਲੈ ਕੇ ਆਏ ਹੈ ਇੱਕ flat ਜੋ ਕਿ ਕੁਰਾਲੀ 1770 ਸਕੁਏਅਰ ਫੁੱਟ ਦਾ ਹੋਏਗਾ, 3 BHK ਦਾ, ਤੇ ਉਹਦੇ ਨਾਲ ਇੱਕ 1205 ਸਕੁਏਅਰ ਯਾਰਡ ਦਾ farm house ਤੁਹਾਨੂੰ ਗਿਫਟ ਦਿੱਤਾ ਜਾਏਗਾ। ਜਿਹੜੀ ਆਮ ਪੁੱਛਦੇ।
ਠੀਕ ਹੈ ਸਿਮਰ, ਇੱਕ ਚੀਜ਼ ਹੋਰ, ਮੈਂ ਪਹਿਲਾਂ ਉਸ ਤੋਂ ਜਾਵਾਂ, ਇੱਕ ਗੱਲ ਹੋਰ ਤੁਹਾਡੇ ਵਿਊਅਰਸ ਵਾਸਤੇ ਹੈ ਵੀ ਉੱਥੇ ਫੋਰ ਐਗਜ਼ਾਮਪਲ ਤੁਸੀਂ ਆਪਣੀ ਫੈਮਿਲੀ ਨਾਲ ਤਾਂ ਇੰਜੋਏ ਕਰ ਹੀ ਸਕਦੇ ਹੋ, ਲੇਕਿਨ ਹੁਣ ਗਵਰਨਮੈਂਟ ਦੀ ਇੱਕ ਪਾਲਿਸੀ ਹੈ ਈਕੋ ਟੂਰਿਜ਼ਮ ਦੀ। ਉਹ ਈਕੋ ਟੂਰਿਜ਼ਮ ਦੀ ਪਾਲਿਸੀ ਉੱਥੇ 1205 ਗੱਜ ਦੇ farm house ਉੱਤੇ ਪਾਸ ਕੀਤੀ ਹੈ ਗਵਰਨਮੈਂਟ ਨੇ, ਪੰਜਾਬ ਸਰਕਾਰ ਨੇ। ਉਹਦੇ 'ਚ ਤੁਸੀਂ ਕੀ ਕਰ ਸਕਦੇ ਹੋ ਵੀ ਉੱਥੇ ਫੋਰ ਐਗਜ਼ਾਮਪਲ ਤੁਸੀਂ ਮਹੀਨੇ 'ਚ 6 ਦਿਨ ਜਾਣਾ, ਉੱਥੇ 5 ਦਿਨ ਜਾਣਾ ਹੈ, 10 ਦਿਨ ਜਾਣਾ ਹੈ, ਜਿਹੜੇ ਮਹੀਨੇ ਦੇ 20 ਦਿਨ ਬਚੇ ਉਹ ਤੁਸੀਂ ਉਹਨੂੰ ਕਮਰਸ਼ੀਅਲਾਈਜ਼ ਕਰਕੇ ਕਮਰਸ਼ੀਅਲ ਸਾਈਟ ਤੇ ਪਾ ਕੇ ਉੱਥੋਂ ਰੈਵਨਿਊ ਵੀ ਅਰਨ ਕਰ ਸਕਦੇ ਹੋ, ਉੱਥੋਂ ਇੱਕ ਰਿਟਰਨ ਵੀ ਲੈ ਸਕਦੇ
ਉਹ ਅਸੀਂ ਤੁਹਾਨੂੰ ਤਿਆਰ ਕਰਕੇ ਦਿਆਂਗੇ। ਔਰ ਸਾਰਿਆਂ ਨਾਲੋਂ ਵੱਡੀ ਗੱਲ ਇਸ ਸਾਈਟ ਦੀ ਇਹ ਵਾਲੀ ਹੈ ਕਿ ਇਹ ਨੇਚਰ ਦੇ ਬਿਲਕੁਲ ਵਿੱਚ ਹੈ, ਵੈਲੀ ਹੈ, ਤੁਹਾਡੇ ਪਿੱਛੇ ਪਹਾੜ ਹੈ ਤੇ ਅੱਗੇ ਜਿਹੜੀ ਹੈਗੇ ਆ ਉਹ ਤੁਸੀਂ ਬਿਲਕੁਲ ਫੋਰੈਸਟ ਦਾ ਏਰੀਆ ਇਹਦੀ ਬੈਕ ਤੇ ਹੈਗਾ ਸਾਰਾ, ਜਿੱਥੋਂ ਤੁਸੀਂ ਇਹਨੂੰ ਨੇਚਰ ਨੂੰ ਆਨੰਦ ਲੈ ਸਕਦੇ ਹੋ, ਨੇਚਰ ਦਾ ਆਨੰਦ ਜਾ ਕੇ। ਤੇ ਸਾਰਿਆਂ ਨਾਲੋਂ ਵੱਡੀ ਗੱਲ ਕਿ ਵਰਲਡ ਦੇ ਸਾਰਿਆਂ ਨਾਲੋਂ ਜ਼ਿਆਦਾ ਪੀਕੋਕ, ਮੋਰ ਉੱਥੇ ਹੀ ਮਿਲਣੇ ਆ।
ਸਰੋਤਿਆਂ ਨੂੰ ਦੇਣਾ ਚਾਹੁੰਦੇ ਹੋ ਇਸ ਚੀਜ਼ ਦੇ ਬਾਰੇ?
ਜਿਹਨੇ ਤਾਂ ਰਹਿਣਾ, ਆਪਣਾ ਯੂਜ਼ ਕਰਨਾ ਜੀ, ਉਹਦੇ ਲਈ ਤੇ ਬਹੁਤ ਵਧੀਆ ਚੀਜ਼ ਹੈ। ਜੇ ਕਿਸੇ ਨੇ ਇਨਕਮ ਕਰਨੀ ਹੈ ਤਾਂ ਤੁਹਾਡਾ flat ਵੀ ਰੈਂਟ ਤੇ ਜਾਏਗਾ ਤੇ ਤੁਹਾਡਾ ਜਿਹੜਾ farm house ਆ ਉਹ ਵੀ ਰੈਂਟ ਤੇ ਜਾਏਗਾ। ਤੁਸੀਂ ਘੱਟੋ ਘੱਟ 3 ਸਾਲ ਬਾਅਦ 4 ਤੋਂ 3.5 ਤੋਂ 4 ਲੱਖ ਰੁਪਏ ਮਹੀਨਾ ਕਮਾ ਸਕਦੇ ਹੋ, ਮਾਤਰ ਥੋੜ੍ਹੀ ਜਿਹੀ ਇਨਕਮ ਪਹਿਲਾਂ ਦੇ ਕੇ, ਥੋੜ੍ਹੇ ਜਿਹੇ ਪੈਸੇ ਦੇ ਕੇ, ਤੇ ਤੁਸੀਂ 3, 2.5, 3% ਜਿਹੜਾ ਤੁਹਾਨੂੰ ਇਨਕਮ ਹੈ ਇਹਦੀ ਹੋ ਸਕਦੀ ਹੈ, ਜਿਹੜੀ ਕਿ ਹੋਰ ਤੁਹਾਨੂੰ ਵਰਲਡ ਦੇ ਵਿੱਚ ਕਿਤੇ ਨਹੀਂ ਮਿਲੇਗੀ।
ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਸਿਮਰਨਦੀਪ ਕੌਰ ਤੇ ਤੁਸੀਂ ਦੇਖ ਰਹੇ ਹੋ SAT SAMUNDRO PAAR TV। ਤੇ ਅੱਜ ਅਸੀਂ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ ਮਨਜਿੰਦਰ ਸਿੰਘ ਬੱਬੂ ਜੀ ਉਹਨਾਂ ਨਾਲ, ਜੋ ਕਿ ਦਸ਼ਮੇਸ਼ ਪ੍ਰਾਪਰਟੀ ਦੇ MD ਨੇ, ਤੇ ਬਰਿੰਦਾਜੀਤ ਸਿੰਘ ਜੀ, ਜੋ ਕਿ AB developers ਦੇ MD ਨੇ। ਸੋ ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਹੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸਿਮਰ ਜੀ, ਸਤਿ ਸ਼੍ਰੀ ਅਕਾਲ।
ਸਰ, ਤੁਸੀਂ ਦੱਸੋ, ਤੁਸੀਂ ਹੁਣ ਕੀ ਐਸਾ ਨਵਾਂ ਲੈ ਕੇ ਆਏ ਹੋ? ਤੁਸੀਂ ਦੱਸ ਰਹੇ ਸੀ ਕਿ ਇੱਕ ਨਵਾਂ ਧਮਾਕਾ ਤੁਸੀਂ ਪੇਸ਼ ਕਰਨ ਜਾ ਰਹੇ ਹੋ, ਉਹਦੇ ਬਾਰੇ ਜਾਣਕਾਰੀ ਦਿਓ।
ਮੈਂ ਬੱਬੂ ਫਰੋਮ ਦਸ਼ਮੇਸ਼ ਪ੍ਰਾਪਰਟੀਜ਼। ਤਕਰੀਬਨ ਆਪਣੇ 7 ਤੋਂ 8 ਆਫਿਸ ਲੁਧਿਆਣਾ ਦੇ ਵਿੱਚ ਹੈਗੇ ਆ ਤੇ ਅਸੀਂ ਡਿਫਰੈਂਟ ਡਿਫਰੈਂਟ ਕੰਮ ਕਰਦੇ ਹੀ ਰਹੀਦਾ। ਅੱਜ ਅਸੀਂ AB developer ਜੋ ਕਿ ਮੋਹਾਲੀ ਤੋਂ ਹੈ, ਉਹਨਾਂ ਨੂੰ ਲੈ ਕੇ ਆਏ ਹਾਂ ਲੁਧਿਆਣੇ ਦੇ ਵਿੱਚ ਇੱਕ ਨਵਾਂ ਧਮਾਕਾ ਕਰਨ ਲਈ, ਨਵੀਂ ਚੀਜ਼ ਦੇਣ ਲਈ। ਧਮਾਕਾ ਤਾਂ ਨਹੀਂ ਕਿਹਾ ਜਾ ਸਕਦਾ, ਇੱਕ ਨਵੀਂ ਚੀਜ਼ ਜਿਹੜੀ ਕਿ real estate ਦੀ ਹਿਸਟਰੀ ਦੇ ਵਿੱਚ ਘੱਟ ਮਿਲਦੀ ਹੈ।
ਔਰ ਬਹੁਤ ਘੱਟ ਚਾਂਸ ਹੁੰਦੇ ਹੈ ਕਿ buy one get one free, ਬਹੁਤ ਘੱਟ ਚਾਂਸ ਮਿਲਦੇ ਆ, ਉਹ ਵੀ real estate ਦੇ ਵਿੱਚ। ਇਹ ਵੀ ਡਿਵੈਲਪਰ ਅੱਜ ਲੈ ਕੇ ਆਏ ਹੈ ਇੱਕ ਫਲੈਟ ਜੋ ਕਿ ਕੁਰਾਲੀ 1770 ਸਕੁਏਅਰ ਫੁੱਟ ਦਾ ਹੋਏਗਾ, 3 BHK ਦਾ, ਤੇ ਉਹਦੇ ਨਾਲ ਇੱਕ 1205 ਸਕੁਏਅਰ ਯਾਰਡ ਦਾ farm house ਤੁਹਾਨੂੰ ਗਿਫਟ ਦਿੱਤਾ ਜਾਏਗਾ। ਜਿਹੜੀ ਆਮ ਪੁੱਛਦੇ ਜੀ ਗਿਫਟ ਕਦੋਂ ਮਿਲਦਾ ਹੈ, ਤੇ ਇਹ ਵੀ ਡਿਵੈਲਪਰ ਨੇ ਇਹ ਕਿਹਾ ਵੀ ਤੁਸੀਂ ਪੈਸੇ ਦਿਓ ਤੇ ਜਿਹੜੀ ਗਿਫਟ ਵਾਲੀ ਚੀਜ਼ ਹੈ ਉਹਦੀ ਰਜਿਸਟਰੀ ਕਰਾ ਲਓ, ਤੇ ਬਾਕੀ ਜਿਹੜੀ ਪੇਮੈਂਟ ਤੁਸੀਂ ਸਾਨੂੰ ਦੇਣੀ ਹੈ, ਜੋ ਵੀ ਬੈਲੈਂਸ ਰਹਿ ਜਾਏਗੀ, ਉਹ ਸਾਨੂੰ ਤੁਸੀਂ 2 ਸਾਲ ਦੀਆਂ ਇੰਸਟਾਲਮੈਂਟ 'ਚ ਦੇਣੀ ਹੈ। ਤੇ ਜਿਹੜਾ ਅਸੀਂ ਤੁਹਾਨੂੰ ਗਿਫਟ ਦੇਣਾ ਹੈ, ਉਹ ਤੁਸੀਂ ਅੱਜ ਹੀ ਰਜਿਸਟਰੀ ਕਰਾ ਕੇ ਤੇ ਤੁਸੀਂ ਅੱਜ ਹੀ ਯੂਜ਼ ਕਰਨਾ ਸ਼ੁਰੂ ਕਰ ਦਿਓ, ਉਹਦੇ 'ਚ ਸਾਨੂੰ ਕੋਈ ਓਬਜੈਕਸ਼ਨ ਨਹੀਂ ਹੈ। ਰਜਿਸਟਰੀ ਤੁਹਾਡੇ ਨਾਂ 'ਤੇ ਕਰਾਵਾਂਗੇ ਔਰ ਜਿਹੜੀ 1770 ਸਕੁਏਅਰ ਫੁੱਟ ਦਾ ਫਲੈਟ ਜੋ ਅਸੀਂ ਤੁਹਾਨੂੰ ਦਿਆਂਗੇ, ਉਹਦੀ ਵੀ ਰਜਿਸਟਰੀ ਜਿਹੜੀ ਹੈ 2 ਸਾਲ ਬਾਅਦ ਅਸੀਂ ਤੁਹਾਨੂੰ ਕਰਾ ਕੇ ਦਿਆਂਗੇ, ਬਸ਼ਰਤੇ ਕਿ ਤੁਹਾਡੀ ਗਿਫਟ ਵਾਲੀ ਜਿਹੜੀ ਆਈਟਮ ਹੈ ਤੇ ਦੂਸਰੀ ਜਿਹੜਾ ਅਸੀਂ ਤੁਹਾਨੂੰ ਸੇਲ ਕਰਨਾ ਹੈ, ਉਹਦੀ ਕਿਸ਼ਤਾਂ ਇੰਸਟਾਲਮੈਂਟ ਤੁਹਾਡੀਆਂ ਪ੍ਰੋਪਰ ਟਾਈਮ 'ਤੇ ਆਉਂਦੀਆਂ ਰਹਿ ਜਾਣ। ਗਿਫਟ ਤਾਂ ਉਦੋਂ ਹੀ ਦਿੱਤਾ ਜਾਂਦਾ ਹੈ ਜਦੋਂ ਮੂਲ ਦਾ ਜਿਹੜੇ ਪੈਸੇ ਹੈ, ਜਿਹੜੇ ਪਹਿਲੇ ਪੈਸੇ ਹੈ, ਜਿਹੜੀ ਪਹਿਲੀ ਪੇਮੈਂਟ ਹੈ, ਉਹ ਤੁਹਾਡੀ ਆ ਜਾਂਦੀ ਹੈ। ਤੇ ਇਹਦੇ ਲਈ ਅੱਜ ਸਾਡੇ ਕੋਲੇ ਮੋਹਾਲੀ ਤੋਂ AB developer ਦੇ ਓਨਰ ਮਿਸਟਰ ਬਰਿੰਦਾਜੀਤ ਸਿੰਘ ਜੀ ਆਏ ਹੈ, ਜਿਨ੍ਹਾਂ ਨੇ ਕਿ ਪਹਿਲਾਂ ਡ੍ਰੀਮ ਹੋਮ ਦੇ ਨਾਮ ਤੇ ਇੱਕ ਪ੍ਰੋਜੈਕਟ ਸ਼ਿਮਲਾ ਵਿਖੇ ਕੱਟਿਆ ਸੀ, ਜਿਹਦੇ ਵਿੱਚ ਉਦੋਂ ਵੀ ਅਸੀਂ ਇੱਕ ਅਲੱਗ ਡਿਫਰੈਂਟ ਟਾਈਪ ਦਾ ਧਮਾਕਾ ਕੀਤਾ ਸੀ ਜਾਂ ਅਸੀਂ ਰੈਂਟਲ ਕੀਤਾ ਸੀ ਕਿ 70 ਲੱਖ ਦਾ ਫਲੈਟ 70,000 ਰੁਪਏ ਮਹੀਨਾ, 70 ਲੱਖ ਦਾ ਫਲੈਟ 70,000 ਰੁਪਏ ਮਹੀਨਾ 9 ਸਾਲ ਲਈ ਅਸੀਂ ਪੇ ਕਰ ਰਹੇ ਸੀ, ਜੋ ਕਿ ਅੱਜ ਕੰਟੀਨਿਊ ਅਸੀਂ ਕਰ ਰਹੇ ਹਾਂ। 70 ਲੱਖ ਦਾ ਸਾਡੇ ਕੋਲ ਤੁਸੀਂ 2 BHK ਦਾ ਫਲੈਟ ਲਓ ਤੇ ਅਸੀਂ ਤੁਹਾਨੂੰ 70,000 ਰੁਪਏ ਮਹੀਨਾ 9 ਸਾਲ ਲਈ ਪੇ ਕਰਾਂਗੇ। ਤੇ ਜਿਹੜੀ ਪ੍ਰਾਪਰਟੀ ਹੈ, ਜਿਹੜੀ ਅਸੀਂ ਤੁਹਾਨੂੰ ਪ੍ਰਾਪਰਟੀ ਦਿਆਂਗੇ, ਉਹ ਨਾਨ ਹਿਮਾਚਲੀ ਜਿਹੜਾ ਉਹਦੇ ਤੇ ਰਜਿਸਟਰੀ ਕਰਾ ਸਕਦਾ ਹੈ ਸ਼ਿਮਲੇ ਦੇ ਵਿੱਚ। ਬਹੁਤ ਘੱਟ ਚਾਂਸ ਹੁੰਦੇ ਹੈ ਕਿ ਤੁਹਾਨੂੰ ਇਹੋ ਜਿਹੇ ਪ੍ਰੋਜੈਕਟ ਜਿਹੜੇ ਹੈ ਮਿਲਦੇ ਆ, ਪਰ ਇਹ ਵੀ ਡਿਵੈਲਪਰ ਜਿਹੜਾ ਉਹ ਡਿਫਰੈਂਟ ਮੋਡ ਤੇ ਕੰਮ ਕਰਦਾ ਹੈ, ਜਿਵੇਂ ਸ਼ਿਮਲਾ, ਹੁਣ ਤੋਂ ਬਾਅਦ ਉਸ ਤੋਂ ਬਾਅਦ ਮੋਹਾਲੀ, ਹੁਣ ਨੈਕਸਟ ਪਤਾ ਨਹੀਂ ਕਿੱਥੇ ਲੈ ਕੇ ਜਾਣਗੇ, ਇਹ ਇਹਨਾਂ ਨੂੰ ਪਤਾ ਹੈ। ਹੁਣ ਤੁਹਾਡੀ ਮੁਲਾਕਾਤ ਜਿਹੜੀ ਇਹ ਵੀ ਡਿਵੈਲਪਰ ਦੇ ਓਨਰ ਬਰਿੰਦਾਜੀਤ ਜੀ ਨਾਲ ਹੋਏਗੀ ਜੀ।
ਜੀ, ਸੋ ਵਰਿੰਦਰਜੀਤ ਜੀ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਐਸਾ ਇਹ ਜੋ ਖਿਆਲ ਤੁਹਾਡੇ ਦਿਮਾਗ ਵਿੱਚ ਕਿੱਦਾਂ ਉਪਜਿਆ, ਕੀ ਸੋਚਿਆ ਤੁਸੀਂ ਇਸ ਚੀਜ਼ ਬਾਰੇ ਕਿ ਤੁਸੀਂ ਇੱਕ ਨਵਾਂ ਆਫਰ ਲੈ ਕੇ ਆਏ ਹੋ, ਲਾਈਕ ਇਦਾਂ ਹੀ ਹੈ ਕਿ buy one get one free ਵਾਲਾ ਹਿਸਾਬ, ਇਹ ਕਿੱਦਾਂ ਸੋਚਿਆ ਤੁਸੀਂ?
ਸਿਮਰ ਜੀ, ਫਸਟ ਆਫ ਆਲ ਤੁਹਾਡੇ ਸਾਰੇ ਵਿਊਅਰਸ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦਸ਼ਮੇਸ਼ ਪ੍ਰਾਪਰਟੀਜ਼ ਅੱਜ ਦੀ ਡੇਟ ਦੇ ਵਿੱਚ ਲੁਧਿਆਣੇ ਤੇ ਪੂਰੇ ਪੰਜਾਬ 'ਚ ਬਹੁਤ ਵੱਡਾ ਬ੍ਰਾਂਡ ਨੇਮ ਹੈ। ਦਸ਼ਮੇਸ਼ ਪ੍ਰਾਪਰਟੀਜ਼ ਦੇ ਜਿਹੜੇ MD ਸਾਹਿਬ ਨੇ, ਬੱਬੂ ਜੀ, ਇਹਨਾਂ ਨੂੰ ਨੀਅਰ ਅਬਾਊਟ ਸਾਰੀ ਜ਼ਿੰਦਗੀ, ਸਾਰੀ ਉਮਰ ਹੀ ਇਹਨਾਂ ਦੀ real estate ਦੇ ਵਿੱਚ ਹੋ ਗਈ। ਇਹ ਹਮੇਸ਼ਾ ਇਹਨਾਂ ਦੀ ਜਿਹੜੀ ਸੋਚ ਹੈ, ਉਹ ਮਾਰਕੀਟ ਤੋਂ ਬਿਲਕੁਲ ਡਿਫਰੈਂਟ ਕਰਨ ਦੀ ਰਹਿੰਦੀ ਹੈ। ਇਹ ਸਾਨੂੰ ਬਹੁਤ ਜ਼ਿਆਦਾ ਮੋਟੀਵੇਟ ਕਰਦੇ ਨੇ। ਇਹ ਸਾਡਾ ਹੀ ਮਤਲਬ ਇਹ ਲਾ ਲਓ ਵੀ ਸਭ ਤੋਂ ਵੱਡੀ ਮੋਟੀਵੇਸ਼ਨ ਪਾਵਰ ਹੈ। ਤੇ ਅਸੀਂ ਵਾਟ ਵੀ ਥਿੰਕ ਇਸ, ਅਸੀਂ ਕੀ ਸੋਚਦੇ ਹਾਂ ਵੀ ਮਾਰਕੀਟ ਦੇ ਵਿੱਚ ਇੱਦਾਂ ਦੇ ਉਪਰਾਲੇ ਤਾਂ, ਇੱਦਾਂ ਦੇ ਧਮਾਕੇ ਤਾਂ ਬਹੁਤ ਆਉਂਦੇ ਨੇ ਵੀ ਤੁਸੀਂ ਇੱਕ flat ਖਰੀਦੋ ਤੇ ਇੱਕ ਸੋਨੇ ਦਾ ਸਿੱਕਾ ਲੈ ਲਓ, ਇੱਕ flat ਖਰੀਦੋ ਤੇ ਫੋਰਨ ਦਾ ਟ੍ਰਿਪ ਲੈ ਲਓ। ਅਸੀਂ ਇਹ ਸੋਚਿਆ ਵੀ ਅਸੀਂ ਆਪਣੇ ਜਿਹੜੇ ਬਾਇਰਸ ਨੇ, ਉਹਨਾਂ ਨੂੰ ਇੱਕ ਬਿਲਕੁਲ ਡਿਫਰੈਂਟ ਚੀਜ਼ ਪੇਸ਼ ਕਰਨੀ ਹੈ ਮਾਰਕੀਟ ਤੋਂ, ਜਿਹੜੀ ਅੱਜ ਤੱਕ ਕਿਸੇ ਨੇ ਵੀ real estate ਦੀ ਹਿਸਟਰੀ 'ਚ, ਜਿੱਦਾਂ ਬੱਬੂ ਭਾਜੀ ਨੇ ਕਿਹਾ ਵੀ ਨਹੀਂ ਦਿੱਤੀ। ਉਹ ਅਸੀਂ ਕੀ ਦੇ ਰਹੇ ਹਾਂ? ਅਸੀਂ ਉਹਨਾਂ ਨੂੰ ਇੱਕ flat ਦੇ ਰਹੇ ਹਾਂ, 3 BHK, 3 washrooms, 3 balconies। ਜਿੱਦਾਂ ਬੱਬੂ ਭਾਜੀ ਨੇ ਕਿਹਾ, 980 ਸਕੁਅਰ ਫੀਟ ਕਾਰਪੇਟ ਏਰੀਆ ਉਹਦਾ। ਇਹਦੇ 'ਚ ਵੀ ਸਾਡੇ ਕੋਲ ਦੋ ਆਪਸ਼ਨ ਨੇ, ਇੱਕ ਹਾਈ ਰਾਈਜ਼ ਦਾ ਆਪਸ਼ਨ ਹੈ ਤੇ ਇੱਕ ਲੋ ਰਾਈਜ਼ ਦਾ ਆਪਸ਼ਨ ਹੈ। ਜਿਹਨੇ ਹਾਈ ਰਾਈਜ਼ 'ਚ flat ਲੈਣਾ ਹੈ, ਉਹ S+ 14 ਮੰਜ਼ਿਲ ਅਸੀਂ ਬਣਾ ਰਹੇ ਹਾਂ, ਉਹਦੇ 'ਚ ਲੈ ਸਕਦਾ ਹੈ। ਜਿਹਨੇ ਲੋ ਰਾਈਜ਼ 'ਚ flat ਲੈਣਾ ਹੈ, ਉਹ S+3 'ਚ flat ਲੈ ਸਕਦਾ ਹੈ। ਇਹ ਤਾਂ ਹੋ ਗਿਆ ਜੀ flat. ਇਹਦੇ ਨਾਲ ਅਸੀਂ ਇਹ ਵੀ ਸੋਚਦੇ ਹਾਂ, ਅੱਜ ਦੀ ਭਾਗ ਦੌੜ ਭਰੀ ਜ਼ਿੰਦਗੀ ਦੇ ਵਿੱਚ ਇੱਕ ਬੰਦੇ ਕੋਲ ਜਿਹੜਾ ਫੋਰ ਐਗਜ਼ਾਮਪਲ ਬਿਜ਼ਨਸਮੈਨ ਹੈ, ਆਪਣੀ ਫੈਮਿਲੀ ਨੂੰ ਟਾਈਮ ਦੇਣ ਵਾਸਤੇ ਹੁੰਦਾ ਨਹੀਂ। ਬੱਚੇ ਹਮੇਸ਼ਾ ਇਸ ਚੀਜ਼ ਦੀ ਕੰਪਲੇਨ ਕਰਦੇ ਆ ਵੀ ਅਸੀਂ ਕਿਤੇ ਫੈਮਿਲੀ ਹੌਲੀਡੇ ਨਹੀਂ ਜਾਂਦੇ ਜਾਂ ਅਸੀਂ ਕਿਤੇ ਫੈਮਿਲੀ ਗੈਟ ਟੂਗੇਦਰ ਨਹੀਂ ਕਰਦੇ। ਤੇ ਇਸ ਚੀਜ਼ ਨੂੰ ਟੈਕਨੀਕਲੀ ਧਿਆਨ ਰੱਖਦੇ ਹੋਏ ਅਸੀਂ ਉਹਨਾਂ ਨੂੰ ਇੱਕ 1205 ਗਜ 2 ਕਨਾਲ ਦਾ farm house ਨਿਊ Chandigarh ਦੇ ਵਿੱਚ ਜਿਹੜਾ ਹੈਗਾ, ਉਹਦੇ ਨਾਲ ਉੱਥੋਂ ਨੀਅਰ ਅਬਾਊਟ 10 ਤੋਂ 12 ਕਿਲੋਮੀਟਰ ਦਾ ਡਿਸਟੈਂਸ ਹੈ, ਜਿਹੜਾ ਨਵਾਂ ਸਟੇਡੀਅਮ ਬਣਿਆ ਹੈ ਨਿਊ Chandigarh ਦੇ ਵਿੱਚ, ਉੱਥੇ ਅਸੀਂ ਨੇਚਰ ਦੀ ਗੋਦ ਦੇ ਵਿੱਚ ਦੇ ਰਹੇ ਹਾਂ ਵੀ ਉਹ ਚਾਰੋਂ ਤਰਫੋਂ ਵੈਲੀ ਤੋਂ ਸਰਾਊਂਡਡ ਹੈ। ਉਹਦੇ ਵਿਚਾਲੇ ਤੁਹਾਡਾ ਜਿਹੜਾ ਹੈਗਾ farm house ਹੈ, ਉਹਦੇ ਨਾਲ ਇੱਕ ਰਿਵਰ ਜਾ ਰਹੀ ਹੈ। ਉੱਥੇ ਆਫ ਰੋਡਿੰਗ, ਔਨ ਰੋਡਿੰਗ ਸਾਰੀਆਂ ਚੀਜ਼ਾਂ ਹੋ ਸਕਦੀਆਂ। ਉੱਥੇ ਅਸੀਂ ਉਸ farm house ਜਿਹੜਾ 1205 ਗਜ਼ ਦਾ ਤੁਹਾਨੂੰ ਫ੍ਰੀ ਦੇ ਰਹੇ ਹਾਂ, ਉਹਦੇ ਵਿੱਚ ਅਸੀਂ ਤੁਹਾਨੂੰ ਆਇਰਨ ਫੈਂਸਿੰਗ ਕਰਕੇ ਦੇਵਾਂਗੇ, ਲੈਵਲਿੰਗ ਕਰਕੇ ਦੇਵਾਂਗੇ, ਬਿਊਟੀਫੁਲ ਪਲਾਂਟੇਸ਼ਨ ਕਰਕੇ ਦੇਵਾਂਗੇ ਤੇ ਉਹਦੇ ਵਿੱਚ ਅਸੀਂ ਤੁਹਾਨੂੰ 1 kV ਦਾ ਸੋਲਰ ਦਾ ਸਿਸਟਮ ਵੀ ਲਾ ਕੇ ਦੇਵਾਂਗੇ ਫੋਰ ਇਲੈਕਟ੍ਰਿਸਿਟੀ ਪਰਪਸ। ਸੋ ਉੱਥੋਂ ਕੀ ਹੋਏਗਾ ਵੀ ਉੱਥੇ ਤੁਸੀਂ ਆਪਣੀ ਫੈਮਿਲੀ ਲੈ ਕੇ ਜਾ ਸਕਦੇ ਹੋ, ਉੱਥੇ ਫੈਮਿਲੀ ਨਾਲ ਤੁਸੀਂ ਵੀਕਐਂਡ ਸਪੈਂਡ ਕਰ ਸਕਦੇ ਹੋ, ਤੁਹਾਡਾ ਖੁਦ ਦਾ farm house ਹੋਏਗਾ। ਉੱਥੇ ਜੇ ਤੁਹਾਨੂੰ ਗਾਰਡਨਿੰਗ ਦਾ ਸ਼ੌਂਕ ਹੈ, ਤੁਸੀਂ ਗਾਰਡਨਿੰਗ ਕਰ ਸਕਦੇ ਹੋ, ਪਲਾਂਟੇਸ਼ਨ ਦਾ ਸ਼ੌਂਕ ਹੈ, ਪਲਾਂਟੇਸ਼ਨ ਕਰ ਸਕਦੇ ਹੋ, horse ਰਾਈਡਿੰਗ ਦਾ ਸ਼ੌਂਕ ਹੈ, ਆਫ ਰਾਈਡਿੰਗ ਦਾ ਸ਼ੌਂਕ ਹੈ। ਹੁਣ ਲੋਕੀ ਗੱਡੀ ਤੇ ਲੈ ਲੈਂਦੇ, ਫੋਰ ਐਗਜ਼ਾਮਪਲ ਭਾਵੇਂ ਥਾਰ ਹੈ ਭਾਵੇਂ ਫੋਰਚੂਨਰ ਹੈ, ਹੁਣ ਉਹ ਗੱਡੀ ਸੜਕਾਂ ਤੇ ਚਲਾਣੀ, ਉੱਥੇ ਤੁਸੀਂ ਆਫ ਰੋਡਿੰਗ ਕਰੋਗੇ, ਉਹਦਾ ਇੱਕ ਵੱਖਰਾ ਸਵਾਦ ਆਏਗਾ ਟੈਕਨੀਕਲੀ ਜਿਹਦੇ ਵਾਸਤੇ ਉਹ ਗੱਡੀ ਬਣੀ ਹੈ। ਤੇ ਇਹ ਸੋਚ ਕੇ ਇਹ ਨਵਾਂ ਇਹ ਅਸੀਂ ਉਪਰਾਲਾ ਲੈ ਕੇ ਆਏ ਹਾਂ ਤੇ ਇਹਦੇ 'ਚ ਅਸੀਂ ਦੇ ਰਹੇ ਹਾਂ ਵੀ buy one flat and get a farm house free, free, free.
ਠੀਕ ਹੈ ਸਰ, ਤੇ ਇਹ ਜਾਣਕਾਰੀ ਵੀ ਤੁਸੀਂ ਦਿਓ ਸਰੋਤਿਆਂ ਨੂੰ ਕਿ ਜੋ ਤੁਸੀਂ farm house ਦੇ ਰਹੇ ਹੋ, buy one get one free farm house ਦੇ ਰਹੇ ਹੋ, ਤੁਸੀਂ ਕਹਿ ਰਹੇ ਹੋ ਕਿ ਪਹਿਲਾਂ ਰਜਿਸਟਰੀ ਤੁਸੀਂ ਉਸ ਚੀਜ਼ ਦੀ ਕਰਵਾ ਲਓ, ਕਿ ਉਹ ਇੱਕ ਲੈਂਡ ਹੈ ਜਾਂ ਪ੍ਰੋਪਰ ਤਿਆਰ ਹੈ? ਜੇ ਉਹ ਤਿਆਰ ਕਰਵਾ ਕੇ ਦਿੰਦੇ ਹੋ, ਲਾਈਕ ਉਹਦੇ ਵਿੱਚ ਕੀ ਕੀ ਚੀਜ਼ ਅਵੇਲੇਬਲ ਹੋਣਗੀਆਂ?
ਇਸ ਤਰ੍ਹਾਂ ਅਸੀਂ ਇਹ ਜਿਹੜਾ ਲੈਂਡ ਦੇ ਰਹੇ ਹਾਂ ਤੁਹਾਨੂੰ 1205 ਸਕੁਅਰ ਫੀਟ ਦੀ, 1205 ਸਕੁਅਰ ਯਾਰਡ ਦੀ।
ਜਿਹੜਾ ਤੁਹਾਨੂੰ ਅਸੀਂ ਖਰੜ ਫਲੈਟ ਦੇ ਰਹੇ ਹਾਂ, ਅਸੀਂ ਬਣਾ ਕੇ ਦੇ ਰਹੇ ਹਾਂ। ਇਹ ਵੀ ਡਿਵੈਲਪਰ ਨੇ ਇੱਕ ਸਕੀਮ ਦੇ ਵਿੱਚ ਇਹ ਕੱਢਿਆ ਹੈ ਕਿ ਅਗਰ ਤੁਹਾਡੀ ਫਲੈਟ ਦੀ 50% ਪੇਮੈਂਟ ਪੂਰੀ ਹੋ ਜਾਂਦੀ ਹੈ ਤਾਂ ਅਸੀਂ ਤੁਹਾਨੂੰ 1205 ਗਜ ਵਾਲੇ ਜਿਹੜਾ farm house ਹੈ, ਉਹਦੀ ਰਜਿਸਟਰੀ ਕਰਾ ਦਿਆਂਗੇ। ਹੁਣ ਕੁਐਸਚਨ ਇਹ ਆਏਗਾ ਵੀ 1205 ਗਜ ਦੀ ਰਜਿਸਟਰੀ ਤਾਂ ਕਰਾਉਂਗੇ, ਲੇਕਿਨ ਪਹਿਲਾਂ ਸਾਨੂੰ ਕਿਵੇਂ ਪਤਾ ਲੱਗਿਆ ਗਿਫਟ ਦੇਤਾ? ਜਿਸ ਦਿਨ ਤੁਸੀਂ ਸਾਨੂੰ 25% ਪੇਮੈਂਟ ਜਿਹੜੀ ਹੈ ਫਲੈਟ ਦੀ ਪੂਰੀ ਕਰੋਗੇ, ਉਸ ਦਿਨ ਅਸੀਂ ਤੁਹਾਡੇ ਨਾਲ ਇੱਕ ਐਗਰੀਮੈਂਟ ਕਰ ਲਾਂਗੇ ਕਿ 1205 ਗਜ ਦਾ ਜਿਹੜਾ ਤੁਹਾਨੂੰ farm house ਹੈ, ਅਸੀਂ ਉਹ ਤੁਹਾਨੂੰ ਦੇ ਰਹੇ ਹਾਂ ਤੇ 50% ਪੇਮੈਂਟ ਤੁਸੀਂ ਸਾਡੀ ਫਲੈਟ ਦੀ ਪੂਰੀ ਕਰੋਗੇ ਤਾਂ ਅਸੀਂ ਤੁਹਾਨੂੰ ਉਹਦੀ ਰਜਿਸਟਰੀ ਕਰਵਾ ਦਿਆਂਗੇ। ਫਲੈਟ ਦੀ ਨਹੀਂ, 1205 ਗਜ ਦੇ farm house ਦੀ। ਹੁਣ ਉਹਦੇ ਵਿੱਚ ਅਸੀਂ ਤੇ ਸਿਰਫ ਲੈਂਡ ਤੇ ਫੈਂਸਿੰਗ ਦੇ ਰਹੇ ਹਾਂ। ਹੁਣ ਏਬੀ ਵਾਲੇ ਅੱਗੇ ਦੱਸਣਗੇ ਕਿ ਉਹਨੂੰ ਤਿਆਰ ਕਰਨ ਦੇ ਕਿੰਨੇ ਪੈਸੇ ਲੱਗਦੇ ਆ।
ਜੀ ਜੀ ਬਿਲਕੁਲ ਸਰ, ਤੁਸੀਂ ਇਸ ਚੀਜ਼ ਬਾਰੇ ਜ਼ਰੂਰ ਡਿਟੇਲ ਦਿਵੋ ਕਿ ਕਿੰਨਾ ਕੁ ਖਰਚਾ ਉਹਦੇ 'ਚ ਆਉਂਦਾ ਹੈ ਤੇ ਤੁਸੀਂ ਕੀ ਕੀ ਉਹਦੇ ਵਿੱਚ ਮਤਲਬ ਅਵੇਲੇਬਲ ਕੀ ਹੋਏਗਾ?
ਠੀਕ ਸਿਮਰ, ਇਹਦੇ ਵਿੱਚ ਅਸੀਂ ਹਲੇ ਜਿਹੜੀ ਚੀਜ਼ ਦੇ ਰਹੇ ਹਾਂ, ਉਹ ਹੈਗੀ ਹੈ ਵੀ ਅਸੀਂ ਤੁਹਾਨੂੰ ਆਇਰਨ ਫੈਂਸਿੰਗ ਕਰਕੇ ਦੇ ਰਹੇ ਹਾਂ, ਪਲਾਂਟੇਸ਼ਨ ਤੁਹਾਡੇ ਚੋਇਸ ਦੀ ਕਰਕੇ ਦੇ ਰਹੇ ਹਾਂ। ਇਹਦੇ 'ਚ ਤੁਹਾਨੂੰ ਅਸੀਂ ਆਪਸ਼ਨ ਦੇਵਾਂਗੇ ਵੀ 50 ਪਲਾਂਟਸ ਆਫ your choice, ਅਸੀਂ ਉਹਨੂੰ ਪਲਾਂਟ ਕਰਕੇ ਦੇਵਾਂਗੇ। ਇਹਦੇ ਵਿੱਚ ਅਸੀਂ ਤੁਹਾਨੂੰ 1 kV ਦਾ ਸੋਲਰ ਸਿਸਟਮ ਲਾ ਕੇ ਦੇਵਾਂਗੇ ਤੇ ਲੈਵਲਿੰਗ ਕਰਕੇ ਦੇਵਾਂਗੇ ਲੈਂਡ ਦੀ 1205 ਗੱਜ ਦੀ। ਇਹਦੇ ਬਾਅਦ ਉਹਦੇ ਉੱਤੇ ਤੁਸੀਂ ਇੱਕ ਸਟਰਕਚਰ ਲਾਣਾ ਹੈ। ਸਟਰਕਚਰ ਉੱਥੇ ਕੰਕਰੀਟ ਬਣ ਨਹੀਂ ਸਕਦਾ, ਉਹਦੇ 'ਚ ਤੁਹਾਨੂੰ ਮਾਡੂਲਰ ਸਟਰਕਚਰ ਲਾਣਾ ਪਏਗਾ। ਹੁਣ ਜਿਹੜਾ ਮਾਡੂਲਰ ਸਟਰਕਚਰ ਆਉਂਦਾ ਹੈ, ਉਹ ਸਾਡੇ ਕੋਲ ਆਪਸ਼ਨਸ ਹੈਗੀ, ਆਸਟ੍ਰੇਲੀਅਨ ਹਟਸ ਹੈਗੀ ਹੈ। ਉਹ ਪੇਟੈਂਟਡ ਆਸਟ੍ਰੇਲੀਅਨ ਕੰਪਨੀ ਹੈ, ਇੰਡੀਆ ਉਹ ਹਟਸ ਬਣਦੀਆਂ ਨੇ ਸਾਰੀਆਂ। ਤੇ ਉਹਦੇ ਸਾਡੇ ਕੋਲ ਨੀਅਰ ਅਬਾਊਟ 50 ਤੋਂ ਵੱਧ ਆਪਸ਼ਨਸ ਨੇ ਇਨ ਟਰਮਸ ਆਫ ਹਟਸ ਤੇ ਉਹਦੇ ਵਿੱਚ ਵੀ ਸਾਈਜ਼ਸ ਹੈ, 1 BHK, 2 BHK, 3 BHK, 4 BHK, duplex ਵੀ ਹੈ ਤੇ ਗਰਾਊਂਡ ਲੈਵਲ ਤੇ ਵੀ ਹੈਗੀ ਹੈ। ਉਹ ਤੁਹਾਡੀ ਚੋਇਸ ਦੇ ਅਕੋਰਡਿੰਗ, ਤੁਸੀਂ ਜਿੰਨਾ ਮਿੱਠਾ ਪਾਓਗੇ ਜਾਂ ਉਨੀ ਮਿੱਠੀ ਹੋ ਜੂਗੀ ਉਹ, ਜਿੰਨਾ ਤੁਸੀਂ ਪੈਸੇ ਲਾਓਗੇ ਉਨੀ ਵਧੀਆ ਸਿਸਟਮ ਤੁਹਾਨੂੰ ਮਿਲੇਗਾ। ਲੇਕਿਨ ਇੱਕ ਤੁਹਾਨੂੰ ਆਈਡੀਆ ਦੇ ਦਿੰਦਾ ਵਾਂ ਤੁਹਾਡੇ ਵਿਊਅਰਸ ਨੂੰ ਵੀ ਮਾਤਰ 15 ਤੋਂ 20 ਲੱਖ ਦੇ ਵਿਚਾਲੇ ਇੱਕ ਵਧੀਆ ਤੁਹਾਨੂੰ ਹੱਟ 2 BHK ਉਹਦੇ 'ਚ ਮਿਲ ਜੂਗੀ। ਬਿਲਕੁਲ, ਉਹ ਪਾਈਨ ਦੀ ਹੱਟ ਬਣੀ ਹੁੰਦੀ ਹੈ ਸਾਰੀ। ਉਹਦੀ ਲਾਈਫ ਜਿਹੜੀ ਹੁੰਦੀ ਹੈ, 50 ਇਅਰਸ ਦੀ ਲਾਈਫ ਹੁੰਦੀ ਹੈ, ਉਹਦੀ ਗਾਰੰਟੀ ਵੀ ਹੁੰਦੀ ਹੈ 50 ਇਅਰਸ ਦੀ, ਠੀਕ ਹੈ ਜੀ, ਪ੍ਰੋਪਰ। ਤੇ ਮਾਡੂਲਰ ਹੱਟ ਹੁੰਦੀ ਹੈ, ਉਹ ਸਟਰਕਚਰ ਮੂਵੇਬਲ ਵੀ ਹੁੰਦਾ ਹੈ ਤੇ ਸਟਰਕਚਰ ਉਹ ਅਪ ਵੀ ਚੱਲ ਜਾਂਦਾ ਹੈ, ਉਹਨੂੰ ਤੁਸੀਂ ਲੈਵਲ ਤੇ ਵੀ ਲੈ ਕੇ ਆ ਸਕਦੇ ਹੋ। ਉਹ ਡਿਪੈਂਡ ਕਰਦਾ ਹੈ ਤੁਹਾਡੇ ਨੇਚਰ ਤੇ।
ਇਸ ਵਿੱਚ ਅਸੀਂ ਇੱਕ ਸਵਿਮਿੰਗ ਪੂਲ ਵੀ ਤੁਹਾਨੂੰ ਦੇ ਰਹੇ ਹਾਂ। ਸਵਿਮਿੰਗ ਪੂਲ ਤੁਹਾਡੀ ਕਾਸਟ ਤੇ ਤੁਹਾਨੂੰ ਤਿਆਰ ਕਰਕੇ ਦਿਆਂਗੇ। ਉਹ ਸਾਡੀ ਕਾਸਟ ਦੇ ਵਿੱਚ ਨਹੀਂ ਆਉਂਦਾ, ਉਹ ਗਿਫਟ ਦੇ ਵਿੱਚ ਨਹੀਂ ਆਉਂਦਾ, ਉਹ ਅਸੀਂ ਤੁਹਾਨੂੰ ਤਿਆਰ ਕਰਕੇ ਦਿਆਂਗੇ। ਔਰ ਸਾਰਿਆਂ ਨਾਲੋਂ ਵੱਡੀ ਗੱਲ ਇਸ ਸਾਈਟ ਦੀ ਇਹ ਵਾਲੀ ਹੈ ਕਿ ਇਹ ਨੇਚਰ ਦੇ ਬਿਲਕੁਲ ਵਿੱਚ ਹੈ, ਵੈਲੀ ਹੈ, ਤੁਹਾਡੇ ਪਿੱਛੇ ਪਹਾੜ ਹੈ ਤੇ ਅੱਗੇ ਜਿਹੜੀ ਹੈਗੇ ਆ ਉਹ ਤੁਸੀਂ ਬਿਲਕੁਲ ਫੋਰੈਸਟ ਦਾ ਏਰੀਆ ਇਹਦੀ ਬੈਕ ਤੇ ਹੈਗਾ ਸਾਰਾ, ਜਿੱਥੋਂ ਤੁਸੀਂ ਇਹਨੂੰ ਨੇਚਰ ਨੂੰ ਆਨੰਦ ਲੈ ਸਕਦੇ ਹੋ, ਨੇਚਰ ਦਾ ਆਨੰਦ ਜਾ ਕੇ। ਤੇ ਸਾਰਿਆਂ ਨਾਲੋਂ ਵੱਡੀ ਗੱਲ ਕਿ ਵਰਲਡ ਦੇ ਸਾਰਿਆਂ ਨਾਲੋਂ ਜ਼ਿਆਦਾ ਪੀਕੋਕ, ਮੋਰ ਉੱਥੇ ਹੀ ਮਿਲਣੇ ਆ।
ਇਹ ਬੜੀ ਵੱਡੀ ਗੱਲ ਹੈ ਕਿ ਤੁਸੀਂ ਉੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਮੋਰ ਹੈ, ਉਹਨਾਂ ਨੂੰ ਦੇਖ ਸਕਦੇ ਹੋ ਡੇਲੀ। ਸਵੇਰੇ ਤੁਸੀਂ ਉਹਨਾਂ ਨੂੰ ਖਾਣਾ ਪਾਣਾ ਸ਼ੁਰੂ ਕਰੋ ਤੇ ਤੁਹਾਡੇ ਇੱਦਾਂ ਜਿਵੇਂ ਆਪਾਂ ਵੀਡੀਓ ਦੇ ਵਿੱਚ ਦੇਖਦੇ ਹਾਂ ਆਮ ਵੀ ਇੱਕ ਲੇਡੀ ਖਾਣਾ ਖਵਾ ਰਹੀ ਹੈ ਤੇ ਪਿੱਛੇ 2000 ਮੋਰ ਤੁਰਿਆ ਜਾਂਦਾ। ਸੇਮ ਜਿਹੜੀ ਨੇਚਰ ਹੈ, ਉਹ ਉੱਥੇ ਹੈ। ਤੁਸੀਂ ਦੋ ਕੰਮ ਕਰ ਸਕਦੇ ਹੋ ਕਿ ਇੱਕ ਤੇ ਤੁਸੀਂ ਕੁਦਰਤ ਦਾ ਆਨੰਦ ਲੈ ਸਕਦੇ ਹੋ, ਇੱਕ ਸਾਡੇ ਇੰਡੀਆ ਦਾ ਜਿਹੜਾ ਪੰਛੀ ਹੈ, ਜਿਹਨੂੰ ਕਿ ਇੰਡੀਆ ਦੇ ਵਿੱਚ ਇੱਕ ਨੰਬਰ ਦਾ ਨਾਮ ਦਿੱਤਾ ਗਿਆ ਹੈ, ਉਹਨੂੰ ਤੁਸੀਂ ਆਨੰਦ ਉਸ ਦਾ ਲੈ ਸਕਦੇ ਹੋ ਜਿਹੜੇ ਅੱਜ ਸਾਡੇ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਖਤਮ ਹੋ ਰਿਹਾ ਹੈ। ਵਰਿੰਦਾ ਜੀ ਇਹਦੇ ਬਾਰੇ ਤੁਹਾਨੂੰ ਕਲੀਅਰ ਕਰਨਗੇ ਵੀ ਉੱਥੇ ਕੀ ਹੈ।
ਜੀ ਬਿਲਕੁਲ।
ਠੀਕ ਹੈ ਸਿਮਰ, ਇੱਕ ਚੀਜ਼ ਹੋਰ ਮੈਂ ਪਹਿਲਾਂ ਉਸ ਤੋਂ ਜਾਵਾਂ, ਇੱਕ ਗੱਲ ਹੋਰ ਤੁਹਾਡੇ ਵਿਊਅਰਸ ਵਾਸਤੇ ਹੈ ਵੀ ਉੱਥੇ ਫੋਰ ਐਗਜ਼ਾਮਪਲ ਤੁਸੀਂ ਆਪਣੀ ਫੈਮਿਲੀ ਨਾਲ ਤਾਂ ਇੰਜੋਏ ਕਰ ਹੀ ਸਕਦੇ ਹੋ, ਲੇਕਿਨ ਹੁਣ ਗਵਰਨਮੈਂਟ ਦੀ ਇੱਕ ਪਾਲਿਸੀ ਹੈ ਇਕੋ ਟੂਰਿਜ਼ਮ ਦੀ। ਉਹ ਇਕੋ ਟੂਰਿਜ਼ਮ ਦੀ ਪਾਲਿਸੀ ਉੱਥੇ 1205 ਗਜ ਦੇ farm house ਉੱਤੇ ਪਾਸ ਕੀਤੀ ਹੈ ਗਵਰਨਮੈਂਟ ਨੇ, ਪੰਜਾਬ ਸਰਕਾਰ ਨੇ। ਉਹਦੇ 'ਚ ਤੁਸੀਂ ਕੀ ਕਰ ਸਕਦੇ ਹੋ ਵੀ ਉੱਥੇ ਫੋਰ ਐਗਜ਼ਾਮਪਲ ਤੁਸੀਂ ਮਹੀਨੇ 'ਚ 6 ਦਿਨ ਜਾਣਾ, ਉੱਥੇ 5 ਦਿਨ ਜਾਣਾ ਹੈ, 10 ਦਿਨ ਜਾਣਾ ਹੈ, ਜਿਹੜੇ ਮਹੀਨੇ ਦੇ 20 ਦਿਨ ਬਚੇ ਉਹ ਤੁਸੀਂ ਉਹਨੂੰ ਕਮਰਸ਼ੀਅਲਾਈਜ਼ ਕਰਕੇ ਕਮਰਸ਼ੀਅਲ ਸਾਈਟ ਤੇ ਪਾ ਕੇ ਉੱਥੋਂ ਰੈਵਨਿਊ ਵੀ ਅਰਨ ਕਰ ਸਕਦੇ ਹੋ, ਉੱਥੋਂ ਇੱਕ ਰਿਟਰਨ ਵੀ ਲੈ ਸਕਦੇ ਹੋ। ਠੀਕ ਹੈ ਜੀ। ਉਹ ਜਿਹੜੀ ਫੋਰ ਐਗਜ਼ਾਮਪਲ ਉੱਥੇ ਨੀਅਰ ਅਬਾਊਟ 15-20 ਹਜ਼ਾਰ ਰੁਪਇਆ ਪਰ ਨਾਈਟ ਨੂੰ ਤੁਹਾਡਾ farm house ਚੜ੍ਹਦਾ ਹੈ। ਜੇ ਤੁਹਾਡਾ 15 ਤੋਂ 20 ਦਿਨ farm house ਚੜ੍ਹ ਜਾਂਦਾ ਹੈ, 10 ਦਿਨ ਤੁਸੀਂ ਉਹਨੂੰ ਖੁਦ ਵੀ ਯੂਜ਼ ਕਰ ਲੈਂਦੇ ਹੋ, ਤਾਂ ਨੀਅਰ ਅਬਾਊਟ 2-2.5 ਲੱਖ ਰੁਪਇਆ ਤੁਸੀਂ ਮਹੀਨੇ ਦਾ ਉਸ ਤੋਂ ਬਣਾ ਲੈਂਦੇ ਹੋ। ਇੱਕ ਇਨਕਮ ਵੀ ਉੱਥੋਂ ਹੋ ਗਈ। ਜਿੱਦਾਂ ਬੱਬੂ ਭਾਜੀ ਨੇ ਕਿਹਾ, ਮੋਰ ਦੀ ਗੱਲ ਕੀਤੀ, ਪੀਕੌਕ ਦੀ ਗੱਲ ਕੀਤੀ, ਪੀਕੌਕ ਸਾਡਾ ਰਾਸ਼ਟਰੀ ਪੰਛੀ ਹੈ ਤੇ ਪੀਕੌਕਸ ਹੁਣ ਸਾਡੇ ਪਿੰਡਾਂ ਤੋਂ, ਸ਼ਹਿਰਾਂ ਤੋਂ ਲਿਟਰਲੀ ਸਾਰੇ ਗਾਇਬ ਹੋ ਗਏ ਨੇ। ਉੱਥੇ ਜਿਹੜੀ ਵੈਲੀ ਹੈਗੀ ਉਹਦੀ ਬਿਊਟੀ ਇਹ ਹੈਗੀ ਵੀ ਉੱਥੇ ਨੀਅਰ ਅਬਾਊਟ 500 ਪਲੱਸ ਮੋਰ ਅਵੇਲੇਬਲ ਹੈਗਾ, 500 ਪਲੱਸ। ਤੇ ਗਵਰਨਮੈਂਟ ਜਿਹੜੀ ਹੈਗੀ ਹੈ ਉੱਥੇ ਇੱਕ ਪੀਕੌਕ ਪਾਰਕ ਵੀ ਬਣਾਉਣ ਦੀ ਸੋਚ ਰਹੀ ਹੈ ਬੱਚਿਆਂ ਦੇ ਉਹਦੇ ਮਤਲਬ ਐਡਵੈਂਚਰ ਵਾਸਤੇ ਜਾਂ ਸਪੋਰਟਸ ਵਾਸਤੇ ਜਾਂ ਐਂਟਰਟੇਨਮੈਂਟ ਵਾਸਤੇ। ਉਹ ਇੱਕ ਬਹੁਤ ਵਾਈਟਲ ਰੋਲ ਪਲੇ ਕਰੇਗਾ, ਕੀ ਰੋਲ ਪਲੇ ਕਰੇਗਾ ਇਸ ਪ੍ਰਾਪਰਟੀ ਨੂੰ ਅਪਲਿਫਟ ਕਰਨ ਵਾਸਤੇ। ਤੁਹਾਡੇ ਵਿਊਅਰਸ ਵਾਸਤੇ ਇੱਕ ਗੱਲ ਹੋਰ ਮੈਂ ਦੱਸ ਦਵਾਂ ਵੀ ਅਸੀਂ ਇਸ ਪ੍ਰਾਪਰਟੀ ਦਾ ਹੁਣ ਜਿੱਦਾਂ ਇਹ ਈਕੋ ਟੂਰਿਜ਼ਮ 'ਚ ਪਾਸ ਹੋ ਗਈ ਹੈ ਤੇ ਆਉਣ ਵਾਲੇ ਮਹੀਨੇ, 2 ਮਹੀਨੇ, 3 ਮਹੀਨੇ ਤੱਕ ਇਹਦਾ ਰੇਟ ਵੀ ਵਧਾ ਰਹੇ ਹਾਂ ਨੀਅਰ ਅਬਾਊਟ 5 ਤੋਂ 7 ਲੱਖ ਰੁਪਇਆ। ਤਦ ਤੱਕ ਤੁਹਾਡੇ ਵਿਊਅਰਸ ਸੇਮ ਪ੍ਰਾਈਸ ਦਾ ਆਨੰਦ ਲੈ ਸਕਦੇ ਹੈ ਵੀ ਇੱਕ ਫਲੈਟ ਦੇ ਉੱਤੇ ਇੱਕ farm house ਫ੍ਰੀ ਲੈ ਸਕਦੇ ਆ, ਨਾਲ ਉੱਥੋਂ ਇਨਕਮ ਵੀ ਜਨਰੇਟ ਹੋਏਗੀ ਵੀ ਉਹਨਾਂ ਨੇ ਜੇ ਤਾਂ ਉੱਥੇ ਮਹੀਨੇ 'ਚ 10 ਦਿਨ ਜਾਣਾ, 15 ਦਿਨ ਜਾਣਾ, ਉਹ ਖੁਦ ਵੀ ਆਨੰਦ ਲੈ ਸਕਦੇ ਹੈ ਤੇ ਨਾਲ ਰਿਟਰਨ ਵੀ ਉਹਨਾਂ ਨੂੰ ਆਏਗੀ।
ਤੇ ਹੋਰ ਕੋਈ ਜਾਣਕਾਰੀ ਸਰ ਤੁਸੀਂ ਸਰੋਤਿਆਂ ਨੂੰ ਦੇਣਾ ਚਾਹੁੰਦੇ ਹੋ ਇਸ ਚੀਜ਼ ਦੇ ਬਾਰੇ?
ਜਿਹਨੇ ਤਾਂ ਰਹਿਣਾ, ਆਪਣਾ ਯੂਜ਼ ਕਰਨਾ ਜੀ, ਉਹਦੇ ਲਈ ਤੇ ਬਹੁਤ ਵਧੀਆ ਚੀਜ਼ ਹੈ। ਜੇ ਕਿਸੇ ਨੇ ਇਨਕਮ ਕਰਨੀ ਹੈ ਤਾਂ ਤੁਹਾਡਾ ਫਲੈਟ ਵੀ ਰੈਂਟ ਤੇ ਜਾਏਗਾ ਤੇ ਤੁਹਾਡਾ ਜਿਹੜਾ farm house ਆ, ਉਹ ਵੀ ਰੈਂਟ ਤੇ ਜਾਏਗਾ। ਤੁਸੀਂ ਘੱਟੋ ਘੱਟ 3 ਸਾਲ ਬਾਅਦ 4 ਤੋਂ 3.5 ਤੋਂ 4 ਲੱਖ ਰੁਪਏ ਮਹੀਨਾ ਕਮਾ ਸਕਦੇ ਹੋ, ਮਾਤਰ ਥੋੜ੍ਹੀ ਜਿਹੀ ਇਨਕਮ ਪਹਿਲਾਂ ਦੇ ਕੇ, ਥੋੜ੍ਹੇ ਜਿਹੇ ਪੈਸੇ ਦੇ ਕੇ, ਤੇ ਤੁਸੀਂ 3, 2.5, 3% ਜਿਹੜਾ ਤੁਹਾਨੂੰ ਇਨਕਮ ਹੈ ਇਹਦੀ ਹੋ ਸਕਦੀ ਹੈ, ਜਿਹੜੀ ਕਿ ਹੋਰ ਤੁਹਾਨੂੰ ਵਰਲਡ ਦੇ ਵਿੱਚ ਕਿਤੇ ਨਹੀਂ ਮਿਲੇਗੀ। ਸਿਰਫ AB developer ਲੈ ਕੇ ਆਏ ਹੈ, ਜਿਹੜੇ ਤੁਹਾਨੂੰ 2-2.5 ਸਾਲ ਦੇ ਬਾਅਦ ਤਕਰੀਬਨ ਤਕਰੀਬਨ 2 ਤੋਂ 3%, ਮਤਲਬ 48% ਜਾਂ 24% ਜਿਹੜੀ ਤੁਹਾਨੂੰ ਇਨਕਮ ਹੈ ਇਹ ਤੋਂ ਈਅਰਲੀ ਹੋ ਸਕਦੀ ਹੈ। ਇਸੇ ਤਰ੍ਹਾਂ ਦੀਆਂ ਨਵੀਆਂ-ਨਵੀਆਂ ਅਪਗ੍ਰੇਡ ਲੈਣ ਲਈ ਦਸ਼ਮੇਸ਼ ਪ੍ਰਾਪਰਟੀ ਤੁਹਾਡੀ ਸੇਵਾ ਵਿੱਚ ਸਦਾ ਹੀ ਹਾਜ਼ਰ ਰਹਿੰਦਾ ਹੈ। ਮੇਰਾ ਨੰਬਰ 9814064456 ਹੈ। ਅਸੀਂ ਲੁਧਿਆਣਾ, ਟਰਾਈ ਸਿਟੀ, NCR, Dubai 'ਚ ਹਰ ਤਰ੍ਹਾਂ ਦੀ ਇਨਵੈਸਟਮੈਂਟ, ਕੈਨੇਡਾ 'ਚ, ਇੰਗਲੈਂਡ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਤੇ ਥਾਈਲੈਂਡ ਦੇ ਵਿੱਚ ਅਸੀਂ ਪ੍ਰੀ ਰੈਂਟਲ ਪ੍ਰਾਪਰਟੀ ਦਾ ਕੰਮ ਕਰਦੇ ਹਾਂ। ਕਦੇ ਵੀ ਲੋੜ ਹੋਵੇ ਤਾਂ ਸੰਪਰਕ ਜ਼ਰੂਰ ਕਰਨਾ 9814064456। ਤੇ ਬਹੁਤ ਬਹੁਤ ਧੰਨਵਾਦ ਇੰਦਰਜੀਤ ਸਿੰਘ ਜੀ ਦਾ, ਸਿਮਰ ਕਾਹਲੋਂ ਜੀ ਦਾ, ਜਿਹੜੇ ਆ ਕੇ ਤੰਗ ਤੇ ਜ਼ਰੂਰ ਕਰਦੇ ਆ, ਪਰ ਇੰਟਰਵਿਊ ਇੰਨੀ ਵਧੀਆ ਲੈ ਜਾਂਦੇ ਕਿ ਫਿਰ ਬੜੇ ਪਿਆਰ ਨਾਲ ਇਹਨਾਂ ਨੂੰ ਬੁਲਾਉਣਾ ਪੈਂਦਾ ਹੈ। Thank you ਜੀ, thank you.
Sir, ਤੁਸੀਂ ਵੀ ਇੱਕ ਵਾਰੀ ਆਪਣੇ ਆਫਿਸ ਦੇ ਬਾਰੇ, ਲੋਕੇਸ਼ਨ ਬਾਰੇ ਸਭ ਕੁਝ ਦੇ ਦਿਓ ਜਾਣਕਾਰੀ।
ਜੀ ਸਿਮਰ ਜੀ, ਸਾਡੇ ਦੋ ਆਫਿਸ ਨੇ ਟਰਾਈ ਸਿਟੀ ਦੇ ਵਿੱਚ। ਇੱਕ ਆਫਿਸ ਜਿਹੜਾ ਹੈਗਾ ਸਾਡਾ ਕਾਰਪੋਰੇਟ ਆਫਿਸ 82 ਦੇ ਵਿੱਚ ਹੈ ਮੋਹਾਲੀ, ਇੱਕ ਆਫਿਸ ਸਾਡਾ ਜਿਹੜਾ ਹੈਗਾ ਜ਼ੀਰਕਪੁਰ ਦੇ ਵਿੱਚ ਹੈਗਾ VIP road ਉੱਤੇ। ਠੀਕ ਹੈ ਜੀ। ਹੁਣ ਇਹ ਜਿਹੜੇ ਫਲੈਟਸ ਦੀ ਜਿਹੜੀ ਲੋਕੇਸ਼ਨ ਹੈ, ਇਹ ਖਰੜ ਦੇ ਵਿੱਚ ਹੈ, main municipal corporation of Kharar ਹੈ। ਜਿੱਦਾਂ ਬੱਬੂ ਭਾਜੀ ਨੇ ਕਿਹਾ ਵੀ ਫਲੈਟ ਤੋਂ ਰੈਂਟਲ ਇਨਕਮ ਲੈ ਸਕਦੇ ਹੋ, ਫਲੈਟ ਤੋਂ ਬਹੁਤ ਸੋਹਣੀ ਰੈਂਟਲ ਇਨਕਮ ਆਏਗੀ। ਇਹਦਾ ਰੀਜ਼ਨ ਹੈ ਵੀ ਉੱਥੇ 5 ਤੋਂ 6 ਕਿਲੋਮੀਟਰ ਦੇ ਅੰਦਰ ਟੋਟਲ ਐਜੂਕੇਸ਼ਨ ਜ਼ੋਨ ਹੈ ਤੇ ਉੱਥੇ LPU ਆ ਗਈ ਹੈ 150 ਏਕੜ ਦੇ ਵਿੱਚ, ਨਾਲ ਤੁਹਾਡੇ 2 ਕਿਲੋਮੀਟਰ ਦੇ ਰੇਡੀਅਸ 'ਚ ਹੈਗੀ ਚੰਡੀਗੜ੍ਹ ਯੂਨੀਵਰਸਿਟੀ, ਨਾਲ ਕਿਲੋਮੀਟਰ ਦੇ ਰੇਡੀਅਸ 'ਚ ਹੈਗਾ ਰਾਇਤ ਬਹਿਰਾ ਤੇ ਸਾਰੇ ਵਧੀਆ ਐਜੂਕੇਸ਼ਨਲ ਇੰਸਟੀਚਿਊਟ ਸਾਰੇ ਉਸੇ ਰੇਡੀਅਸ 'ਚ ਆ ਰਹੇ ਨੇ ਤੇ ਉੱਥੋਂ ਤੁਸੀਂ ਬਹੁਤ ਵਧੀਆ ਰੈਂਟਲ ਇਨਕਮ ਤੁਹਾਡੇ ਫਲੈਟ ਤੋਂ ਵੀ ਆਏਗੀ ਤੇ ਤੁਹਾਡੇ farm house ਤੋਂ ਵੀ ਆਏਗੀ। ਇੱਕ ਵਧੀਆ ਵਿਨ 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 ਸਿਚੁਏਸ਼ਨ ਸਭ ਦੇ ਵਾਸਤੇ ਹੈ। ਤੇ ਮੈਂ ਬਰਿੰਦਰਜੀਤ ਸਿੰਘ AB developers ਤੋਂ ਤੁਹਾਡੇ ਸਾਰੇ ਸ਼ਰੋਤਾਂ ਦਾ ਧੰਨਵਾਦ ਕਰਦਾ ਵਾਂ। ਮੇਰਾ ਜਿਹੜਾ ਸਦੈਵ ਇਹ ਪ੍ਰਯਤਨ ਰਹਿੰਦਾ, ਮੈਂ ਹਮੇਸ਼ਾ ਇਹ ਕੋਸ਼ਿਸ਼ ਕਰਦਾ ਵਾਂ ਵੀ ਵੱਧ ਤੋਂ ਵੱਧ ਅਸੀਂ ਨਵੀਆਂ ਚੀਜ਼ਾਂ ਲੈ ਕੇ ਆਈਏ ਲੋਕਾਂ ਵਾਸਤੇ, ਲੋਕਾਂ ਨੂੰ ਇੱਕ ਡਿਫਰੈਂਟ ਐਕਸਪੀਰੀਅੰਸ ਦਈਏ real estate ਦਾ, ਵੀ ਵਾਕਈ 'ਚ ਲੋਕਾਂ ਨੂੰ ਪਤਾ ਚੱਲੇ ਵੀ real estate ਇੱਕ ਇੱਦਾਂ ਦੀ ਚੀਜ਼ ਹੈ ਜਿੱਥੇ ਇਨਕਮ ਵੀ ਹੁੰਦੀ ਹੈ ਤੇ ਨਾਲ ਬੰਦਾ ਇੰਜੋਏ ਵੀ ਕਰਦਾ ਹੈ।
ਬਿਲਕੁਲ, buy one get one free, ਇਹ ਬਹੁਤ ਅੱਛਾ ਆਫਰ ਹੈ। ਮਤਲਬ ਇੱਕ ਨਾ ਸਪੈਸ਼ਲ, ਇੱਕ ਯੂਨੀਕ ਜਿਹੀ ਚੀਜ਼ ਹੈ ਜੋ ਕਿ ਸਰ ਹੋਣੀ ਲੈ ਕੇ ਆਏ ਨੇ ਤੇ ਅਸੀਂ ਤੁਹਾਨੂੰ ਇਸ ਚੀਜ਼ ਲਈ ਵਧਾਈਆਂ ਦਿੰਦੇ ਹਾਂ ਤੇ ਅਸੀਂ ਇਹ ਚਾਹੁੰਦੇ ਹਾਂ ਕਿ ਤੁਹਾਡਾ ਇਹ ਕੰਮ ਵਧੇ ਫੁੱਲੇ ਤੇ ਅੱਛਾ ਪ੍ਰੋਫਿਟ ਹੋਵੇ। ਸੋ ਇਸ ਤਰ੍ਹਾਂ ਦੀ ਹੋਰ ਬਿਹਤਰੀਨ ਵੀਡੀਓਜ਼ ਦੇਖਣ ਦੇ ਲਈ ਤੁਸੀਂ ਦੇਖਦੇ ਰਹੋ SAT SAMUNDRO PAAR TV।